ਜਿਮਨੀ ਚੋਣ ਚੱਲ ਰਹੀ ਹੈ ਔਰ ਤਰਨਤਾਰਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ, ਕੀ ਕਹਿਣਾ ਚਾਹੋਗੇ ਤੁਸੀਂ ਹਲਕਾ ਨਿਵਾਸੀਆਂ ਨੂੰ?
ਦੇਖੋ, ਬੜੀ ਖੁਸ਼ੀ ਹੈ ਕਿ ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜਿਮਨੀ ਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਜੀ, ਪ੍ਰਿੰਸੀਪਲ ਰਿਟਾਇਰਡ, ਉਹਨਾਂ ਦੀ ਚੋਣ ਨੂੰ ਬਹੁਤ ਵਧੀਆ ਹੁੰਗਾਰਾ ਜਿਹੜਾ ਉਹ ਸਾਰੇ ਹਲਕੇ ਦੇ ਵਿੱਚ ਮਿਲ ਰਿਹਾ। ਬੀਬੀ ਜੀ ਦੀ ਆਪਣੀ ਲਿਆਕਤ ਕਰਕੇ ਜੋ ਪੰਥ ਨੂੰ ਉਸ ਪਰਿਵਾਰ ਦੀ ਦੇਣ ਹੈ ਔਰ ਧਰਮੀ ਫੌਜੀ ਦੀ ਪਤਨੀ ਹੋਣ ਕਰਕੇ ਜੋ ਪਰਿਵਾਰ ਦੀ ਕੁਰਬਾਨੀ ਹੈ ਔਰ ਪੰਥਕ ਪਿਛੋਕੜ ਕਰਕੇ ਬਹੁਤ ਵੱਡਾ ਸਮਰਥਨ ਜਿਹੜਾ ਹੈ ਇਸ ਇਤਿਹਾਸਕ ਜਿਹੜਾ ਵਿਧਾਨ ਸਭਾ ਹਲਕਾ ਇਹਦੇ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਦਾ। ਔਰ ਮੈਨੂੰ ਖੁਸ਼ੀ ਹੈ ਕਿ ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਸਾਡੀ ਲੀਡਰਸ਼ਿਪ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਲਗਾਤਾਰ ਚੋਣ ਪ੍ਰਚਾਰ ਦੇ ਵਿੱਚ ਪਿੰਡ-ਪਿੰਡ ਤੱਕ, ਬੂਥ ਲੈਵਲ ਤੱਕ ਆਪ ਡਿਊਟੀਆਂ ਸੰਭਾਲ ਕੇ ਬੈਠੀ। ਬੀਬਾ ਹਰਸਿਮਰਤ ਕੌਰ ਬਾਦਲ ਦੇ ਵੀ ਕੱਲ੍ਹ ਦੇ ਚੋਣ ਪ੍ਰੋਗਰਾਮ ਸ਼ੁਰੂ ਹੋ ਗਿਆ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪਹਿਲਾਂ ਵੀ ਬੂਥ ਲੈਵਲ ਦੀਆਂ ਮੀਟਿੰਗਾਂ ਨਿੱਜੀ ਤੌਰ ਤੇ ਕਰ ਚੁੱਕੇ ਆ। ਅੱਜ ਵੀ ਉਹਨਾਂ ਦੇ ਜਿਹੜੇ ਆ ਸੱਤ ਪ੍ਰੋਗਰਾਮ ਇਸੇ ਵਿਧਾਨ ਸਭਾ ਹਲਕੇ ਦੇ ਵਿੱਚ ਆ ਔਰ ਬਾਕੀ ਵੀ ਪਾਰਟੀ ਦੀ ਸਾਰੀ ਲੀਡਰਸ਼ਿਪ ਜਿਹੜੀ ਹੈ, ਜਿੱਥੇ-ਜਿੱਥੇ ਡਿਊਟੀਆਂ ਲੱਗੀਆਂ, ਤਨਦੇਹੀ ਦੇ ਨਾਲ ਘਰੋਂ ਘਰੀ ਵੋਟਰਾਂ ਦੇ ਨਾਲ ਜਾ ਕੇ ਸੰਪਰਕ ਕਰ। ਇਸ ਵੇਲੇ ਵੱਡੀ ਜਿਹੜੀ ਚਿੰਤਾ ਹੈ ਸਾਰੇ ਪੰਜਾਬ ਦੀ ਜਨਤਾ ਨੂੰ, ਇਹ ਨਹੀਂ ਹੈ ਕਿ ਕੋਈ ਇੱਕ ਵੋਟ ਦੇ ਨਾਲ ਕੋਈ ਸਰਕਾਰ ਨੂੰ ਫਰਕ ਪੈਣਾ, ਪਰ ਇਸ ਵੋਟ ਨੇ ਜਿਹੜਾ ਫੈਸਲਾ ਕਰਨਾ, ਉਹਨੇ ਜਿਹੜੀ ਮਾੜੀ ਤਰਸਯੋਗ ਹਾਲਤ ਹੈ ਪੰਜਾਬ ਸਰਕਾਰ ਦੀ, ਜਿਸ ਕਿਨਾਰੇ ਇਸ ਵੇਲੇ ਪੰਜਾਬ ਜਿਹੜਾ ਹੈ ਕੰਗਾਲੀ ਦੇ ਪੱਧਰ ਦੇ ਉੱਤੇ ਪਹੁੰਚ ਗਿਆ, ਲਾਲੈਸਨੈਸ ਪੰਜਾਬ ਦੇ ਵਿੱਚ ਟੋਟਲ ਖਤਮ ਹੋ ਗਈ ਹੈ, ਨੌਜਵਾਨਾਂ ਵਾਸਤੇ ਰੁਜ਼ਗਾਰ ਦੇ ਮੌਕੇ ਜਿਹੜੇ ਆ ਉਹ ਬਿਲਕੁਲ ਖਤਮ ਹੋ ਗਏ ਆ। ਸਾਡੀ ਐਜੂਕੇਸ਼ਨ ਦਾ ਭੱਠਾ ਬੈਠ ਗਿਆ, ਸਾਡੀਆਂ ਹੈਲਥ ਸਰਵਿਸ ਦਾ ਭੱਠਾ ਬੈਠ ਗਿਆ। ਟੋਟਲ ਡਿਵੈਲਪਮੈਂਟ ਜਿਹੜੀ ਸਾਰੇ ਪੰਜਾਬ ਦੇ ਵਿੱਚ ਜਿਹੜੀ ਆ ਉਹ ਇਸ ਵੇਲੇ ਨਾ ਦੇ ਬਰਾਬਰ ਹੈ। ਸੜਕਾਂ ਟੁੱਟੀਆਂ ਪਈਆਂ, ਕੋਈ ਇੱਕ ਵੀ ਅਚੀਵਮੈਂਟ ਜਿਹੜੀ ਆ ਉਹ ਭਗਵੰਤ ਮਾਨ ਦੀ ਸਰਕਾਰ ਜਿਹੜੀ ਹੈ ਇਸ ਵੇਲੇ ਪੰਜਾਬ ਦੇ ਵਿੱਚ ਨਹੀਂ ਗਿਣਾ ਸਕਦੀ। ਇੰਨਾ ਜ਼ਰੂਰ ਹੈ ਕਿ ਪੰਜਾਬ ਨੂੰ ਦਿੱਲੀ ਵਾਲਿਆਂ ਦੇ ਗਹਿਣੇ ਰੱਖ ਦਿੱਤਾ। ਕਰਪਸ਼ਨ ਇਸ ਪੱਧਰ ਦੇ ਉੱਤੇ ਪਹੁੰਚ ਗਈ ਹੈ, ਮਹਿੰਗਾਈ ਇਸ ਪੱਧਰ ਦੇ ਉੱਤੇ ਪਹੁੰਚ ਗਈ ਹੈ ਕਿ ਲੋਕਾਂ ਨੂੰ ਜੀਵਨ ਬਸਰ ਕਰਨਾ ਔਖਾ ਹੋ ਰਿਹਾ। ਲੇਕਿਨ ਐਡੀ ਵੱਡੀ ਮੈਜੋਰਟੀ ਹੋ ਕੇ ਆਪਣੇ ਦਿੱਲੀ ਵਾਲਿਆਂ ਦੇ ਅੱਗੇ ਗੋਡੇ ਟੇਕਦੇ ਨੇ ਔਰ ਪੰਜਾਬ ਦਾ ਸਿਰ ਨੀਵਾਂ ਕਰਨਾ, ਇਹ ਜਿਹੜੇ ਤਰਨਤਾਰਨ ਹਲਕੇ ਦੇ ਅਣਖੀ ਲੋਕ ਹੈ, ਇਹਨੂੰ ਕਦੀ ਵੀ ਬਰਦਾਸ਼ਤ ਨਹੀਂ ਕਰਦੇ। ਇਸ ਕਰਕੇ ਕਾਂਗਰਸ ਦਾ ਵੀ ਲੋਕਾਂ ਨੇ ਪਹਿਲਾਂ ਹਾਲ ਦੇਖ ਲਿਆ, ਜੋ ਵਿਸ਼ਵਾਸਘਾਤ ਝੂਠੀਆਂ ਕਸਮਾਂ ਖਾ ਕੇ ਉਹਨਾਂ ਨੇ ਪੰਜਾਬ ਦੀ ਕਿਸਾਨੀ ਦੇ ਨਾਲ, ਦਲਿਤ ਵਰਗ ਦੇ ਨਾਲ, ਬਾਕੀਆਂ ਦੇ ਨਾਲ ਕੀਤਾ, ਉਹ ਵੀ ਦੇਖ ਲਿਆ। ਭਗਵੰਤ ਮਾਨ ਤੇ ਕੇਜਰੀਵਾਲ ਦੀਆਂ ਝੂਠੀਆਂ ਗਰੰਟੀਆਂ ਵੀ ਲੋਕਾਂ ਨੇ ਦੇਖ ਲਈਆਂ। ਭੈਣਾਂ ਨਾਲ ਵੀ ਜਿਹੜਾ ਇੱਕ ਹਜ਼ਾਰ ਰੁਪਏ ਨੂੰ ਲੈ ਕੇ ਧੋਖਾ ਕੀਤਾ ਸੀ, ਅੱਜ ਪੰਜਾਹ ਪੰਜਾਹ ਹਜ਼ਾਰ ਜਿਹੜਾ ਰੁਪਈਆ ਇੱਕ ਇੱਕ ਬੀਬੀ ਦਾ ਪੰਜਾਬ ਸਰਕਾਰ ਵੱਲ ਬਕਾਇਆ, ਪਰ ਕਰਜ਼ਾ ਚੜ੍ਹੀ ਜਾਂਦਾ, ਲੋਕਾਂ ਵਾਸਤੇ ਕੋਈ ਸਹੂਲਤ ਨਹੀਂ। ਇਸ ਕਰਕੇ ਇਸ ਇਲੈਕਸ਼ਨ ਨੇ ਜਿਹੜਾ ਫੈਸਲਾ ਕਰਨਾ ਬੜਾ ਵੱਡਾ ਕਰਨਾ ਕਿ ਇਹ ਜਿਹੜਾ ਪੰਜਾਬ ਦੇ ਨਾਲ ਵਿਸ਼ਵਾਸਘਾਤ ਹੋਇਆ, ਧੋਖਾਧੜੀ ਹੋਈ ਹੈ, ਇਹਦੀ ਸਜ਼ਾ ਜਿਹੜੀ ਹੈ ਉਹ ਤਰਨਤਾਰਨ ਹਲਕੇ ਦੇ ਲੋਕਾਂ ਨੇ ਪ੍ਰਿੰਸੀਪਲ ਸੁਖਵਿੰਦਰ ਕੌਰ ਨੂੰ ਜਿਤਾ ਕੇ ਜਿਹੜੀ ਹੈ ਉਹ ਦੇਣੀ ਆ। ਉਹ ਆਸ ਕਰਦੇ ਆ ਕਿ ਜਿਵੇਂ ਅਸੀਂ ਸੋਚਦੇ ਆ, ਤਗੜੇ ਹੋ ਕੇ ਲੋਕੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ।
ਸਰ, ਕੀ ਲੱਗਦਾ ਹੈ ਦੋ ਹਜ਼ਾਰ ਸਤਾਈ ਦਾ ਕੋਈ ਸਭ ਤੋਂ ਵੱਡਾ ਆਗਾਜ਼ ਇਹਦੇ ਵਿੱਚ ਹੋ ਸਕਦਾ ਹੈ?
ਦੇਖੋ, ਇੱਕ ਸੁਨੇਹਾ ਪੰਜਾਬ ਦੀ ਜਨਤਾ ਨੇ ਦੇਣਾ ਕਿ ਪੰਜਾਬੀ ਆਪਣੀ ਅਣਖ ਨੂੰ, ਆਪਣੀ ਗੈਰਤ ਨੂੰ ਸਮਝਦੇ। ਕੋਈ ਪੰਜਾਬ ਕੋਲੋਂ ਸ਼ਕਤੀ ਲੈ ਕੇ ਦਿੱਲੀ ਵਾਲਿਆਂ ਦੇ ਜਾ ਕੇ ਪੈਰਾਂ ਦੇ ਉੱਤੇ ਰੱਖ ਦੇਵੇ, ਇਹਨੂੰ ਪੰਜਾਬੀ ਬਰਦਾਸ਼ਤ ਨਹੀਂ ਕਰ ਸਕਦੇ। ਧੱਕੇ ਦੇ ਨਾਲ ਪੰਜਾਬ ਨੂੰ ਜਿਹੜਾ ਤੁਸੀਂ ਦਬਾ ਨਹੀਂ ਸਕਦੇ। ਇਸ ਕਰਕੇ ਕੇਂਦਰ ਵਾਸਤੇ ਵੀ ਬੜਾ ਵੱਡਾ ਸੁਨੇਹਾ ਪੰਜਾਬ ਦਾ ਕਿ ਸਾਡੇ ਵਪਾਰ ਬੰਦ ਕਰਕੇ, ਜਿਹੜਾ ਕੀਰਤਪੁਰ ਸਾਹਿਬ ਦਾ ਲਾਂਘਾ ਬੰਦ ਕਰਕੇ, ਸਾਡੇ ਕਿਸਾਨੀ ਨਾਲ ਬੇਇਨਸਾਫੀ ਕਰਕੇ, ਜਿਹੜੇ ਬੰਦੀ ਸਿੰਘਾਂ ਨਾਲ ਬੇਇਨਸਾਫੀ ਕਰਕੇ ਤੁਸੀਂ ਪੰਜਾਬ ਨੂੰ ਜਿਹੜਾ ਉਹ ਦਬਾ ਨਹੀਂ ਸਕਦੇ। ਇਸ ਕਰਕੇ ਸਾਰਿਆਂ ਦਾ ਜਿਹੜਾ ਜਵਾਬ ਹੈ ਉਹ ਤਰਨਤਾਰਨ ਦੇ ਵੋਟਰਾਂ ਨੇ ਦੇਣਾ, ਬੜੀ ਵੱਡੀ ਜ਼ਿੰਮੇਵਾਰੀ ਹੈ। ਔਰ ਮੈਂ ਆਸ ਵੀ ਕਰਦਾ ਕਿ ਇਸ ਪੰਥਕ ਹਲਕੇ ਦੇ ਲੋਕੀ ਜਿਹੜੇ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਡਟ ਕੇ ਖੜਨਗੇ। ਬੰਦਾ ਕਿਸੇ ਇੱਕ ਥਾਂ ਦੇ ਉੱਤੇ ਨਹੀਂ ਖੜਦਾ ਨਾ, ਉਹਦਾ ਹਮੇਸ਼ਾ ਹੀ ਇਹ ਹਸ਼ਰ ਹੁੰਦਾ। ਇਸੇ ਕਰਕੇ ਹੀ ਜਿਹੜਾ ਖੜਾ ਰਹਿੰਦਾ ਬੰਦਾ, ਉਹਦਾ ਅੱਜ ਨਹੀਂ ਕੱਲ੍ਹ ਨਹੀਂ, ਉਹਦਾ ਖੜੇ ਦਾ ਹੀ ਮੁੱਲ ਬਹੁਤ ਹੁੰਦਾ। ਇਹ ਪ੍ਰਤੱਖ ਹੈ ਤੁਹਾਡੇ ਸਾਹਮਣੇ।
ਇਹਨੂੰ ਪਤਾ ਹੋਣਾ ਚਾਹੀਦਾ ਹਰਮੀਤ ਸਿੰਘ ਸੰਧੂ ਨੂੰ ਕਿ ਜਿੱਥੇ ਭਗਵੰਤ ਮਾਨ ਦੀ ਕਦਰ ਹੈ ਨਹੀਂ, ਜਿਹਦੇ ਨਾਲ ਚੁਰਾਨਵੇਂ ਐਮਐਲਏ ਆ, ਉੱਥੇ ਇਹਦੀ ਤਰਨਤਾਰਨ ਤੋਂ ਜਿੱਤ ਕੇ ਕੀ ਕਦਰ ਹੋਣੀ? ਇਹ ਸ਼੍ਰੋਮਣੀ ਅਕਾਲੀ ਦਲ ਹੀ ਹੈ ਜਿਹੜਾ ਆਪਣੇ ਵਰਕਰਾਂ ਦੇ ਉੱਤੇ ਮਾਣ ਕਰਦਾ ਹੈ, ਵਰਕਰਾਂ ਨੂੰ ਸ਼ਕਤੀ ਦਿੰਦਾ ਹੈ, ਐਮਐਲਏ ਨੂੰ ਸ਼ਕਤੀ ਦਿੰਦਾ ਹੈ, ਐਮਪੀਆਂ ਨੂੰ ਸ਼ਕਤੀ ਦਿੰਦਾ। ਸਾਡਾ ਤਾਂ ਸੁਭਾਅ ਆ, ਅਸੀਂ ਵੱਧ ਅਧਿਕਾਰਾਂ ਵਾਸਤੇ ਲੜਦੇ ਹਾਂ, ਸਾਰਿਆਂ ਨੂੰ ਵੱਧ ਅਧਿਕਾਰਾਂ ਦੀ ਗੱਲ ਕਰਦੇ ਹਾਂ। ਤੇ ਇੱਥੇ ਦਾ ਅਧਿਕਾਰ ਹੀ ਇੱਕ ਬੰਦੇ ਦਾ, ਕੇਜਰੀਵਾਲ ਦਾ, ਕਿ ਪੈਸਾ ਵੀ ਉਹਦੇ ਵਾਸਤੇ ਇਕੱਠਾ ਹੁੰਦਾ, ਸਾਰੀ ਸ਼ਕਤੀ ਵੀ ਉਹਨੂੰ ਇਕੱਠੀ ਕਰਕੇ ਦਿੱਤੀ ਹੋਈ ਹੈ। ਪੰਜਾਬ ਦੇ ਤਾਂ ਇਹਨਾਂ ਦੇ ਹੱਥ ਵੱਸ ਹੀ ਕਿਸੇ ਦੇ ਕੁਛ ਨਹੀਂ।
ਕਿਸ ਤਰ੍ਹਾਂ ਵੇਖਦੇ ਹੋਏ ਸਾਈਡ ਤੇ ਗੱਡੀ 'ਚ ਲਮਕੀ ਹੋਈ ਸੀ?
ਨਹੀਂ, ਉਹ ਇਹੀ ਇਸ ਗੱਲ ਦੇ ਪ੍ਰਗਟਾਵਾ ਨਾ, ਮੁੱਖ ਮੰਤਰੀ ਕਿੱਥੇ ਲਮਕਿਆ ਸੀ? ਉਹ ਵੀ ਲਮਕਿਆ ਹੀ ਪਿਆ ਸੀ। ਇਸ ਕਰਕੇ ਜਦੋਂ ਕੇਜਰੀਵਾਲ ਆ ਜਾਂਦਾ, ਉਹ ਲਮਕ ਜਾਂਦਾ, ਤੇ ਹੁਣ ਕੇਜਰੀਵਾਲ ਹੈ ਨਹੀਂ ਸੀ, ਇਹ ਲਮਕ ਗਿਆ, ਕੱਲ੍ਹ ਨੂੰ ਕੋਈ ਹੋਰ ਇਹਨਾਂ ਦਾ ਆ ਜਾਊਗਾ। ਇੱਥੇ ਤਾਂ ਮੁੱਲ ਜਿਹੜਾ ਹੈਗਾ, ਇਹ ਤਾਂ ਉਹਨਾਂ ਦੇ ਗੁਲਾਮ ਬਣ ਕੇ ਇੱਥੇ ਬੈਠੇ ਆ ਸਾਰੇ, ਇਹਨਾਂ ਦੀ ਆਪਣੀ ਕਿਸੇ ਦੀ ਕੋਈ ਹੈਸੀਅਤ ਨਹੀਂ। ਦੇਖੋ, ਅਸੀਂ ਤੇ ਆਪਣੀ ਜਿਹੜੀ ਝੋਲੀ ਅੱਡ ਕੇ ਤੇ ਸੰਗਤ ਦੇ ਕੋਲ ਜਾ ਔਰ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਡੇ ਫੈਸਲੇ ਨੇ ਪੰਜਾਬ ਦੀ ਇੱਕ ਵਾਰੀ ਕਾਇਆ ਪਲਟ ਦਿੱਤੀ, ਇੱਕ ਵੱਡਾ ਸੰਦੇਸ਼ ਦੇਣਾ। ਇਸ ਕਰਕੇ ਹੁਣ ਤੁਸੀਂ ਪਾਰਟੀਆਂ ਭੁੱਲ ਜਾਓ। ਹੁਣ ਜੋ ਕੋਈ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਸੀ, ਅੱਜ ਤੁਸੀਂ ਘਰੋਂ ਘਰੀ ਬੈਠੇ ਸਾਰੇ ਗੱਲਾਂ ਕਰਦੇ, ਤੇ ਉਹਨੂੰ ਹੁਣ ਫਤਵੇ 'ਚ ਕਨਵਰਟ ਕਰੋ, ਮੈਸੇਜ ਦਿਓ ਕਿ ਜੋ ਸ਼੍ਰੋਮਣੀ ਅਕਾਲੀ ਦਲ ਕੀਤਾ ਸੀ ਠੀਕ ਹੈ, ਫੈਸਲੇ ਜਨਤਾ ਕੋਲ ਹੋ ਗਏ, ਪਰ ਅੱਜ ਹੁਣ ਫੇਰ ਇਹ ਉਸ ਫੈਸਲੇ ਦੇ ਉੱਤੇ ਮੋਹਰ ਲਾਉਣ ਦੀ ਲੋੜ ਹੈ ਕਿ ਨਹੀਂ? ਜੇ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਸੀ ਕੁਛ ਦੇਰੀ ਠੀਕ ਹੈ, ਕੂੜ ਪ੍ਰਚਾਰ ਹੋਇਆ, ਗੁੰਮਰਾਹਕੁਨ ਪ੍ਰਚਾਰ ਹੋਇਆ, ਪਰ ਜਨਤਾ ਨੂੰ ਉਹ ਭੁੱਲਿਆ ਨਹੀਂ। ਇਸ ਕਰਕੇ ਉਸ ਗੱਲ ਦੇ ਉੱਤੇ ਜਨਤਾ ਨੂੰ ਮੋਹਰ ਲਾਉਣੀ ਚਾਹੀਦੀ। ਫਿਰ ਅਸੀਂ ਤਾਂ ਆਪਣੀ ਲੜਾਈ ਲੜਦੇ, ਬਾਕੀ ਕਿੰਨੇ ਕਿੱਥੇ ਖੜਨਾ ਉਹ ਜਨਤਾ ਨੇ ਫੈਸਲਾ ਕਰ ਦੇਣਾ, ਸਾਰਾ ਚੌਦਾਂ ਤਰੀਕ ਨੂੰ ਸਾਹਮਣੇ ਆ ਜਾਣਾ।
ਕੀ ਜਵਾਬ ਦੋਗੇ?
ਦੇਖੋ, ਕਦੀ ਆਪੋਜੀਸ਼ਨ ਨੇ ਕਿਸੇ ਕੈਂਡੀਡੇਟ ਦੀ, ਉਹਦੇ ਚੰਗੇ ਪਿਛੋਕੜ ਦੀ ਤਾਰੀਫ ਕੀਤੀ? ਇਹ ਤਾਂ ਕੱਲ੍ਹ ਨੂੰ ਕਹਿ ਦੇਣਗੇ ਕਿ ਦਰਬਾਰ ਸਾਹਿਬ ਤੇ ਹਮਲਾ ਵੀ ਨਹੀਂ ਸੀ ਹੋਇਆ, ਫੌਜਾਂ ਜਿਹੜੇ ਟੈਂਕ ਹੈ ਦਰਬਾਰ ਸਾਹਿਬ ਤੇ ਵੀ ਨਹੀਂ ਚੜ੍ਹੇ ਸੀ। ਇਹ ਤਾਂ ਇਹ ਵੀ ਕਹਿ ਦੇਣਗੇ, ਇਹ ਕਹਿ ਦੇਣਗੇ ਚੁਰਾਸੀ ਦਾ ਕਤਲੇਆਮ ਵੀ ਨਹੀਂ ਸੀ ਹੋਇਆ। ਇਤਿਹਾਸ ਜਿਹੜਾ ਹੈਗਾ, ਜਿਹੜਾ ਲਿਖਿਆ ਹੋਇਆ, ਜਿਹੜਾ ਸਪਸ਼ਟ ਸ਼ਬਦਾਂ ਦੇ ਵਿੱਚ, ਉਹਨੂੰ ਤੁਸੀਂ ਏਦਾਂ ਝੂਠ ਨਾਲ ਜਿਹੜੇ ਕਿੰਨੀ ਕੁ ਦੇਰ ਲੋਕਾਂ ਨੂੰ ਭੁਲਾ ਸਕਦੇ? ਇਸ ਧਰਤੀ ਦੇ ਲੋਕਾਂ ਨੇ ਤਾਂ ਇਤਿਹਾਸ ਆਪਣੀਆਂ ਅੱਖਾਂ ਨਾਲ ਦੇਖਿਆ, ਇਸ ਧਰਤੀ ਦੇ ਲੋਕਾਂ ਨੇ ਆਪ ਇਤਿਹਾਸ ਸਿਰਜਿਆ, ਤੇ ਬਾਹਰੋਂ ਆ ਕੇ ਕੋਈ ਇਹਨਾਂ ਨੂੰ ਕਵੇ ਵੀ ਇਹ ਫਲਾਣਾ ਹੈਗਾ, ਫਲਾਣਾ ਨਹੀਂ ਹੈਗਾ। ਇੱਥੇ ਤਾਂ ਕੱਲੇ ਕੱਲੇ ਨੇ ਸੇਕ ਜਿਹੜਾ ਹੈਗਾ ਉਹ ਝੱਲਿਆ ਜ਼ੁਲਮ ਦਾ, ਜ਼ਬਰ ਦਾ ਜਿਹੜਾ। ਇਸ ਕਰਕੇ ਇਹਨਾਂ ਨੂੰ ਕੀ ਕੀ ਕਿਸੇ ਨੂੰ ਆ ਕੇ ਦੱਸਣ ਦੀ ਲੋੜ ਆ? ਇਹਨਾਂ ਤੋਂ ਕੋਈ ਸਮਝਣਾ ਚਾਹਵੇ ਤਾਂ ਸਮਝ ਸਕਦਾ।
ਅਸਲੀਅਤ ਕੀ ਸੀ ਇਤਿਹਾਸ ਦੀ, ਪਰ ਇਹਨਾਂ ਨੂੰ ਤੁਸੀਂ ਝੁਠਲਾ ਤਾਂ ਨਹੀਂ ਸਕਦੇ ਕਦੇ ਗੱਲਾਂ ਕਰਕੇ।
ਕਿਸ ਤਰ੍ਹਾਂ ਹੁੰਗਾਰਾ ਮਿਲ ਰਿਹਾ ਸਰ ਬੀਬੀ ਜੀ?
ਹਾਂਜੀ।
ਕਿਸ ਤਰ੍ਹਾਂ ਦਾ ਹੁੰਗਾਰਾ ਬੀਬੀ ਜੀ ਨੂੰ ਮਿਲ ਰਿਹਾ?
ਤੇ ਬਹੁਤ ਹੀ ਵਧੀਆ ਹੁੰਗਾਰਾ। ਬੀਬੀ ਜੀ ਆਪਣੇ ਆਪ 'ਚ ਵੀ ਇੱਕ ਪਰਸਨੈਲਿਟੀ ਨੇ, ਕਿਉਂਕਿ ਪ੍ਰਿੰਸੀਪਲ ਰਿਟਾਇਰਡ ਹੋਏ ਆ, ਬੜਾ ਅੱਛਾ ਇੱਕ ਅਧਿਆਪਕ ਦੇ ਤੌਰ ਦੇ ਉੱਤੇ ਉਹਨਾਂ ਦਾ ਵਧੀਆ ਕੈਰੀਅਰ ਰਿਹਾ, ਸਫ਼ਰ ਰਿਹਾ, ਸ਼ਰਾਫਤ ਹੈ, ਨੇਕ ਨੇਕੀ ਹੈ, ਇਮਾਨਦਾਰੀ ਹੈ। ਇਸ ਕਰਕੇ ਲੋਕੀ ਉਸ ਚੀਜ਼ ਦੀ ਕਦਰ ਕਰਦੇ। ਉੱਤੋਂ ਕੁਰਬਾਨੀ ਵਾਲਾ ਪਰਿਵਾਰ, ਪੰਥਕ ਪਿਛੋਕੜ ਵਾਲਾ ਪਰਿਵਾਰ, ਬੜੀ ਵੱਡੀ ਕੰਟਰੀਬਿਊਸ਼ਨ। ਇਹ ਸੋਨੇ ਤੇ ਸੁਹਾਗੇ ਵਾਲੀਆਂ ਗੱਲਾਂ। ਉੱਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਨੂੰ ਖੜ੍ਹਾ ਕੀਤਾ ਗਿਆ। ਇਸ ਕਰਕੇ ਇਹ ਸਾਰੀਆਂ ਕੜੀਆਂ ਜਿਹੜੀਆਂ ਨੇ, ਇਹ ਗੁਰੂ ਮਹਾਰਾਜ ਨੇ ਜੋੜੀਆਂ ਨੇ। ਇਹ ਸਾਰੀਆਂ ਚੀਜ਼ਾਂ ਆਪਣੇ ਆਪ ਨਹੀਂ ਇਕੱਠੀਆਂ ਹੁੰਦੀਆਂ ਤੇ ਉਹਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਅਸਰ ਵੀ ਤੁਹਾਨੂੰ ਇਲੈਕਸ਼ਨ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲੇਗਾ। Thank you.